ਖਬਰ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ। ਬਰਨਾਲਾ ਵਿਖੇ ਸਾਡੇ ਚੈਨਲ ਦੇ ਪ੍ਰਤੀਨਿਧੀ ਜਤਿੰਦਰ ਦੇਵਗਨ ਵੱਲੋਂ ਬੇਟੀ ਬਚਾਓ ਸਟਿੰਗ ਆਪ੍ਰੇਸ਼ਨ ਦੌਰਾਨ ਬਰਨਾਲਾ ਸ਼ਹਿਰ ਦੇ ਕਈ ਹੋਟਲਾਂ ਉੱਪਰ ਸਵਾਲੀਆ ਨਿਸ਼ਾਨ ਚੁੱਕੇ ਨੇ। ਇਸ ਆਪਰੇਸ਼ਨ ਦਾ ਮੰਤਵ ਕਿਸੇ ਹੋਟਲ ਜਾਂ ਹੋਟਲ ਵਿੱਚ ਜਾਣ ਵਾਲੇ ਪਰਿਵਾਰਾਂ ਜਾਂ ਵਪਾਰੀਆਂ ਦੇ ਉੱਪਰ ਉਂਗਲ ਚੁੱਕਣਾ ਨਹੀਂ ਹੈ, ਬਲਕਿ ਇਸ ਸਟਿੰਗ ਆਪਰੇਸ਼ਨ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਸਕੂਲਾਂ, ਕਾਲਜਾਂ ਜਾਂ ਆਈਲੈਟਸ ਸੈਂਟਰਾਂ ਵਿੱਚ ਪੜ੍ਹ ਰਹੇ ਮੁੰਡੇ ਕੁੜੀਆਂ ਕਿਵੇਂ ਆਪਣੇ ਮਾਪਿਆਂ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਹੋਟਲਾਂ ਦੇ ਏਸੀ ਕਮਰਿਆਂ ਵਿੱਚ ਆਪਣਾ ਸਮਾਂ ਅਤੇ ਕੈਰੀਅਰ ਤਬਾਹ ਕਰ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਮੁੰਡੇ ਕੁੜੀਆਂ ਮੋਟਰਸਾਈਕਲਾਂ ਉੱਪਰ ਕਿਵੇਂ ਹੋਟਲਾਂ ਦੇ ਅੰਦਰ ਅਤੇ ਬਾਹਰ ਆ ਜਾ ਰਹੇ ਨੇ। ਇਹਨਾਂ ਵਿੱਚ ਕੁਝ ਦੇ ਮੋਢਿਆਂ ਵਿੱਚ ਪੜ੍ਹਾਈ ਵਾਲੇ ਬੈਗ ਵੀ ਵੇਖੇ ਜਾ ਸਕਦੇ ਨੇ। ਗੱਲਬਾਤ ਦੌਰਾਨ ਹੋਟਲ ਦੇ ਮੈਨੇਜਰ ਵੱਲੋਂ ਇਹ ਵੀ ਕਿਹਾ ਗਿਆ ਕਿ ਇੱਥੇ ਅਜਿਹੇ ਜੋੜੇ ਖਾਣ ਪੀਣ ਨਹੀਂ, ਬਲਕਿ ਕਮਰੇ ਵਿੱਚ ਆਪਣਾ ਸਮਾਂ ਪੈਸੇ ਦੇ ਕੇ ਬਤੀਤ ਕਰਨ ਆਉਂਦੇ ਨੇ। ਇਸ ਸੰਬੰਧੀ ਸ਼ਹਿਰ ਦੇ ਸਮਾਜ ਸੁਧਾਰਕਾਂ ਨੇ ਹੋਟਲਾਂ ਦੇ ਅਜਿਹੇ ਗੋਰਖ ਧੰਦਿਆਂ ਦਾ ਵਿਰੋਧ ਕਰਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਕਦਮ ਚੱਕੇ ਜਾਣ ਬਾਰੇ ਵੀ ਅਪੀਲ ਕੀਤੀ, ਤਾਂ ਕਿ ਧੀਆਂ ਅਤੇ ਉਹਨਾਂ ਦੇ ਮਾਪਿਆਂ ਦੀ ਇੱਜ਼ਤ ਬਚਾਈ ਜਾ ਸਕੇ। ਬਰਨਾਲਾ ਤੋਂ ਪੰਜਾਬ ਖਬਰ ਚੌਵੀ ਲਈ ਸਾਡੇ ਵਿਸ਼ੇਸ਼ ਪ੍ਰਤੀਨਿਧੀ ਜਤਿੰਦਰ ਦੇਵਗਨ ਦੀ ਇੱਕ ਖਾਸ ਰਿਪੋਰਟ।